ਇੱਕ ਪਾਸੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਪਰ ਦੂਜੇ ਪਾਸੇ ਜੇ ਅਜੇ ਵੀ ਨਸ਼ੇ ਦੇ ਵਿੱਚ ਝੂਲਦੇ ਨੌਜਵਾਨ ਦੀਆਂ ਵੀਡੀਓਜ਼, ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਅਜਿਹਾ ਇੱਕ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਈ ਰਿਕਸ਼ਾ ਚਾਲਕ ਦੇ ਵੱਲੋਂ ਆਪਣੇ ਨਸ਼ੇ ਦਾ ਟੀਕਾ ਲਾਇਆ ਗਿਆ। ਦਰਅਸਲ ਜਦੋਂ ਉਹ ਰਿਕਸ਼ਾ ਜਿਹੜਾ ਖੜਾ ਕੇ ਟੀਕਾ ਲਾ ਰਿਹਾ ਸੀਗਾ, ਇਸ ਦੌਰਾਨ ਟੀਕਾ ਲਾਉਂਦਾ ਲਾਉਂਦਾ ਬੇਹੋਸ਼ ਹੋ ਜਾਂਦਾ ਹੈ, ਹੱਥ ਦੇ ਵਿੱਚ ਸਿਰਿੰਜ ਰਹਿ ਜਾਂਦੀ ਹੈ ਤੇ ਬੇਸੁੱਧ ਹੋ ਜਾਂਦਾ। ਉਸ ਤੋਂ ਬਾਅਦ ਰਾਹਗੀਰਾਂ ਦੇ ਵੱਲੋਂ ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਮੌਕੇ ਤੇ ਪਹੁੰਚ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਉਸ ਦੀ ਜਾਨ ਜਿਹੜੀ ਹੈ ਬਚ ਜਾਂਦੀ ਹੈ। ਉਸ ਤੋਂ ਬਾਅਦ ਉਸ ਨੂੰ ਪੁੱਛਿਆ ਵੀ ਗਿਆ ਕਿ ਆਖਿਰ ਨਸ਼ਾ ਕਿੱਥੋਂ ਤੂੰ ਲੈ ਕੇ ਆਇਆ? ਫਿਰ ਉਸ ਦੱਸ ਉਸਨੇ ਦੱਸਿਆ ਕਿ ਉਹ ਤਿੰਨ ਸੌ ਰੁਪਏ ਦਾ ਉਸਨੇ ਜੋ ਹੈ ਟੀਕਾ ਖਰੀਦਿਆ। ਤਾਂ ਇਸ ਕਦਰ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ, ਅਜੇ ਵੀ ਵਿਕ ਰਿਹਾ। ਹਾਲਾਂਕਿ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਨਸ਼ਾ ਮੁਕਤ ਪੰਜਾਬ ਕਰਨਾ, ਪਰ ਅਜੇ ਵੀ ਗਲੀ ਗਲੀ, ਮੁਹੱਲੇ ਮੁਹੱਲੇ ਦੇ ਵਿੱਚ ਤਿੰਨ ਤਿੰਨ ਸੌ ਦੇ ਟੀਕੇ ਮਿਲ ਰਹੇ ਨੇ, ਜਿਹੜਾ ਕਿ ਇੱਕ ਈ ਰਿਕਸ਼ਾ ਚਾਲਕ ਦੇ ਵੱਲੋਂ ਆਪਣੇ ਆਪ ਲਾਇਆ ਗਿਆ। ਉਸ ਤੋਂ ਬਾਅਦ ਪੁਲਿਸ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪੜਤਾਲ ਕੀਤੀ ਜਾ ਰਹੀ ਹੈ। ਜੋ ਵੀ ਪਾਇਆ ਗਿਆ, ਜੋ ਵੀ ਨਸ਼ਾ ਵੇਚਦਾ ਪਾਇਆ ਗਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਨਾਲ ਹੀ ਜੋ ਇਹ ਨਸ਼ੇ ਦਾ ਆਦੀ ਮੁੰਡਾ, ਉਸ ਨੂੰ ਹਸਪਤਾਲ 'ਚ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਜਾਏਗਾ। ਉਹਨਾਂ ਨੂੰ ਜਿਹੜਾ ਗਾ ਨਸ਼ਾ ਮੁਕਤ ਕਰਵਾਇਆ ਜਾਏਗਾ, ਤਾਂ ਇਲਾਜ ਉਹਨਾਂ ਦਾ ਕਰਵਾਇਆ ਜਾਏਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਬੇਸੁੱਧ ਹੋ ਕੇ ਇਹ ਮੁੰਡਾ ਜਿਹੜਾ ਈ ਰਿਕਸ਼ਾ ਚਾਲਕ ਹੈ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਈ ਰਿਕਸ਼ਾ ਚਾਲਕ ਅੱਜ ਕੱਲ੍ਹ ਜੇ ਅਸੀਂ ਵੇਖੀਏ ਤਾਂ ਦਿਨ ਦੇ ਵਿੱਚ ਕਿੰਨੀ ਕੁ ਦਿਹਾੜੀ ਕਮਾਉਂਦੇ ਨੇ। ਜਿੰਨੀ ਕੁ ਦਿਹਾੜੀ ਇਹਨੂੰ ਬਣਦੀ ਹੋਏਗੀ, ਓਨੀ ਇਹ ਨਸ਼ੇ ਦੇ ਵਿੱਚ ਬਰਬਾਦ ਕਰ ਦਿੰਦਾ ਹੋਏਗਾ। ਤਾਂ ਘਰ ਕਿਵੇਂ ਚਲਾਉਂਦਾ ਹੋਏਗਾ, ਆਪਣਾ ਗੁਜ਼ਾਰਾ ਕਿਵੇਂ ਚਲਾਉਂਦਾ ਹੋਏਗਾ, ਕਿਵੇਂ ਕਰਦਾ ਹੋਏਗਾ ਪਰਿਵਾਰ ਦਾ ਪਾਲਣ ਪੋਸ਼ਣ? ਤਾਂ ਸਵਾਲ ਵੱਡੇ ਖੜੇ ਹੁੰਦੇ ਨੇ, ਕਿਸ ਕਦਰ ਜਿਹੜਾ ਗਾ ਸਾਡੇ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਹੀ ਹੈ। ਹਾਲਾਂਕਿ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕਈ ਨਸ਼ਾ ਤਸਕਰਾਂ ਨੂੰ ਫੜ ਲਿਆ, ਜਿਸ ਕਰਕੇ ਅਸੀਂ ਨਸ਼ਾ ਮੁਕਤ ਜਿਹੜਾ ਪੰਜਾਬ ਕਰਨ ਜਾ ਰਹੇ ਹਾਂ, ਪਰ ਅਜੇ ਵੀ ਜਦੋਂ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ, ਤਾਂ ਕਿਤੇ ਨਾ ਕਿਤੇ ਸਵਾਲ ਜ਼ਰੂਰ ਵੱਡੇ ਖੜੇ ਹੁੰਦੇ ਨੇ।
ਇਹ ਜਿਹੜਾ ਟੀਕਾ ਲਿਆ ਸੀ, ਕਿੱਥੋਂ ਲਿਆ ਸੀਗਾ?
ਬਸਤੀ।
ਅੱਛਾ, ਕਿੰਨੇ ਦਾ ਲਿਆ ਸੀਗਾ?
ਤਿੰਨ ਸੌ।
ਅੱਛਾ, ਤੇ ਇਹ ਕੀ ਜਦੋਂ ਤੂੰ ਆਟੋ ਚਲਾ ਰਿਹਾ ਸੀ, ਕੀ ਹੋਇਆ ਸੀ ਉਦੋਂ?
ਬੇਹੋਸ਼ ਹੋ ਗਏ ਸੀ।
ਬੇਹੋਸ਼ ਹੋ ਗਿਆ ਸੀਗਾ? ਆਪ ਹੀ ਲਾ ਰਿਹਾ ਸੀ ਟੀਕਾ ਤੂੰ?
ਹਾਂ ਯਾਰ।
ਠੀਕ। ਸਰ, ਕੀ ਕਹਿਣਾ ਚਾਹੋਗੇ, ਇੱਕ ਵੀਡੀਓ ਵਾਇਰਲ ਹੋਈ ਜਿਹਤੇ ਈ ਰਿਕਸ਼ੇ ਦੇ ਸਿਰਿੰਜ ਲੱਗੀ ਹੋਈ ਹੈ, ਉਹਦੀ ਜਾਨ ਵੀ ਜਾ ਸਕਦੀ, ਕਿਸੇ ਦੀ ਜਾਨ ਵੀ ਜਾ ਸਕਦੀ।
ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਤਹਿਤ ਅਸੀਂ ਸਾਰੇ ਮਹਿਕਮੇ ਰਲ ਕੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਅਤੇ ਜਿਹੜੇ ਨੌਜਵਾਨ ਨਸ਼ੇ ਦੀ ਲਤ 'ਤੇ ਲੱਗੇ ਹੋਏ ਨੇ, ਉਹਨਾਂ ਦਾ ਇਲਾਜ ਕਰਵਾ ਰਹੇ ਹਾਂ। ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕੀਤਾ ਹੈ, ਕੱਲ੍ਹ ਇੱਕ ਮਾਮਲਾ ਸਾਡੇ ਧਿਆਨ ਵਿੱਚ ਆਇਆ ਸੀ। ਇੱਕ ਰਿਕਸ਼ਾ ਪੁੱਲਰ ਹੈਗਾ ਕਿ ਉਸਨੇ ਕੋਈ ਸਿਰਿੰਜ ਯੂਜ਼ ਕਰਕੇ ਨਸ਼ਾ ਕੀਤਾ ਸੀਗਾ। ਉਸ ਨੂੰ ਅਸੀਂ ਦਾਖਲ ਕਰਵਾਇਆ ਡੀ ਐਡਿਕਸ਼ਨ ਸੈਂਟਰ 'ਚ, ਉਹਦਾ ਇਲਾਜ ਕਰਵਾ ਰਹੇ ਹਾਂ ਅਤੇ ਉਹਨੂੰ ਸੁਰਤ 'ਚ ਆਉਣ ਤੋਂ ਬਾਅਦ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਜਿੱਥੋਂ ਵੀ ਕਿਤੋਂ ਨਸ਼ਾ ਲੈ ਕੇ ਆਇਆ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ। ਅਤੇ ਜਿਹੜੇ ਵੀ ਤੁਸੀਂ ਜਿਸ ਤਰ੍ਹਾਂ ਕਿ ਨਵੇਂ ਨਵੇਂ ਢੰਗ ਤਰੀਕੇ ਵਰਤ ਕੇ ਕਈ ਨਸ਼ਾ ਤਸਕਰ ਇਸ ਕੰਮ 'ਚ ਲੱਗੇ ਰਹਿੰਦੇ ਨੇ, ਉਹਨਾਂ 'ਤੇ ਸਾਡੀ ਸਖਤ ਨਿਗਾਹ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਕਿਉਂ ਨਹੀਂ ਜਿਹੜੇ ਮੈਡੀਕਲ ਦੁਕਾਨਾਂ ਨੇ ਉਹਨਾਂ ਤੇ ਸਖਤੀ ਕੀਤੀ ਜਾਂਦੀ, ਸਰਿੰਜਾਂ ਕਿੱਥੋਂ ਆਉਂਦੀਆਂ ਨੇ?
ਨਹੀਂ, ਇਹਦੇ 'ਚ ਇਸ ਤਰ੍ਹਾਂ ਹੈ ਕਿ ਜਿੱਦਾਂ ਏਡਸ ਕੰਟਰੋਲ ਦਾ ਮਹਿਕਮਾ ਜਿਹੜਾ, ਉਹ ਦੇਖਿਆ ਹੋਣਾ ਤੁਸੀਂ, ਰਜਿਸਟਰਡ ਸੁਸਾਇਟੀਆਂ ਨੇ, ਸਰਕਾਰ ਵੱਲੋਂ ਰਨ ਕੀਤੀਆਂ ਜਾਂਦੀਆਂ ਨੇ। ਉੱਥੇ ਜਿਹੜੇ ਕੋਈ ਕੋਈ ਡਰੱਗ ਯੂਜ਼ ਕਰਦੇ ਨੇ ਜਾਂ ਕਿਸੇ ਤਰੀਕੇ ਨਾਲ ਸਰਿੰਜ ਦੀ ਲੋੜ ਹੁੰਦੀ ਹੈ, ਉੱਥੋਂ ਇਹ ਲੈ ਲੈਂਦੇ ਨੇ। ਲੇਕਿਨ ਜੇਕਰ ਕੋਈ ਵੀ ਦੂਸਰਾ ਕੋਈ ਜਿਹੜੇ ਤੁਸੀਂ ਕਹਿ ਸਕਦੇ ਹੋ ਮੈਡੀਕਲ ਸਟੋਰ ਵਾਲਾ ਜਾਂ ਕੋਈ ਡਾਕਟਰ ਅਗਰ ਇਸ ਤਰੀਕੇ ਦਾ ਕਰਦਾ, ਉਹਦੀ ਅਸੀਂ ਰੈਗੂਲਰ ਚੈੱਕਅਪ ਕਰਦੇ ਰਹਿੰਦੇ ਹਾਂ ਡਰੱਗ ਇੰਸਪੈਕਟਰਸ ਨੂੰ ਨਾਲ ਲੈ ਕੇ। ਜੇਕਰ ਕੋਈ ਇਸ ਤਰੀਕੇ ਦੀ ਸਾਡੇ ਧਿਆਨ 'ਚ ਆਉਂਦੀ ਤਾਂ ਅਸੀਂ ਸਖਤ ਕਾਰਵਾਈ ਕਰਦੇ ਹਾਂ।